ਬੀਤ ਗਈ ਦੀ ਯਾਦ ਪਈ ਹੱਡਾਂ ਨੂੰ ਖਾਵੇ, ਆਉਣ ਵਾਲੇ ਦਾ ਸਹਿਮ ਪਿਆ ਮਨ ਨੂੰ ਤੜਫਾਵੇ। ਜੋ ਸਮਾਂ ਲੰਘ ਗਿਆ ਉਹਦੀਆਂ ਯਾਦਾਂ ਮੇਰੀਆਂ ਹੱਡੀਆਂ ਖਾ ਰਹੀਆਂ, ਜੋ ਸਮਾਂ ਆਉਣ ਵਾਲਾ ਹੈ ਉਹਦੀ ਚਿੰਤਾ ਮੈਨੂੰ ਜਲਾਈ ਜਾ ਰਹੀ ਹੈ। ਸੰਖੇਪ ਦੇ ਵਿੱਚ ਅਰਜ਼ ਕਰਾਂ, ਧਰਮ ਨੇ ਮਨ ਨੂੰ ਨਹੀਂ ਛੋਇਆ, ਸਿਰਫ ਤਨ ਦੀ ਕਿਰਿਆ ਤੇ ਰੁਕਿਆ ਹੋਇਆ ਹੈ। ਤੋ ਤਨ ਸਖਤ ਹੈ, ਹੱਡੀਆਂ ਸਖਤ ਨੇ, ਇਸ ਤਰ੍ਹਾਂ ਹੀ ਉਹ ਮਨੁੱਖ ਧਾਰਮਿਕ ਤਲ ਤੇ ਸਖਤ ਹੋਵੇਗਾ, ਕੁਝ ਵੀ ਨਹੀਂ ਹੋਵੇਗਾ, ਕੁਝ ਵੀ ਨਹੀਂ ਹੋਵੇਗਾ। ਧਰਮ ਮਨ ਨੂੰ ਛੂਵੇ, ਮਨ ਕੋਮਲ ਹੋ ਜਾਏਗਾ। ਧਰਮ ਅਤਿਅੰਤ ਕੋਮਲ ਹੈ, ਕੋਮਲ ਬੰਧਨ ਬਾਂਧੇ ਹੈ, ਮਨ ਨੂੰ ਛੂਵੇ। ਇਸ ਵਾਸਤੇ ਧਰਮ ਮਨ ਦੀ ਸਾਧਨਾ ਹੈ। ਰਸਨਾ ਵਾਹਿਗੁਰੂ ਬੋਲੇ ਤੇ ਮਨ ਸੁਣੇ, ਇਹਨੂੰ ਜਪ ਕਹਿੰਦੇ ਨੇ। ਇਸ ਨਾਲ ਮਨ ਬਦਲ ਜਾਂਦਾ ਹੈ। ਮਨ ਸੁਣਦਾ ਕਿਉਂ ਨਹੀਂ? ਕਹਿੰਦੇ ਨਾ ਮਨ ਤੇ ਭਟਕਦਾ, ਕਿੱਥੇ ਭਟਕਦਾ ਹੈ? ਮਨ ਜ਼ਮੀਨ ਤੇ ਨਹੀਂ ਭਟਕਦਾ, ਜ਼ਮੀਨ ਤੇ ਭਟਕ ਵੀ ਨਹੀਂ ਸਕਦਾ ਕਿਉਂਕਿ ਆਕਾਰ ਨਹੀਂ ਹੈ। ਮਨ ਸਮੇਂ ਦੇ ਵਿੱਚ ਭਟਕਦਾ ਹੈ, ਵਕਤ ਦੇ ਵਿੱਚ ਭਟਕਦਾ। ਬੜੇ ਧਿਆਨ ਨਾਲ ਸੁਣਨਾ। ਵਕਤ ਨੂੰ, ਸਮੇਂ ਨੂੰ ਵਿਦਵਾਨਾਂ ਨੇ ਤਿੰਨ ਹਿੱਸਿਆਂ 'ਚ ਵੰਡਿਆ ਹੈ: ਮਾਜ਼ੀ, ਹਾਲ, ਮੁਸਤਕਬਿਲ, ਭੂਤ, ਭਵਿਸ਼, ਵਰਤਮਾਨ। ਆਪ ਇਤਨੇ ਸਾਰੇ ਬੈਠੇ ਹੋ ਨਾ, ਜਾਂ ਤੇ ਮਨ ਚਲਾ ਜਾਏਗਾ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ 'ਚ, ਜਾਂ ਮਨ ਚਲਾ ਜਾਏਗਾ ਆਉਣ ਵਾਲੇ ਸਮੇਂ ਦੀ ਚਿੰਤਾ 'ਚ। ਹੋਰ ਕਿੱਥੇ ਜਾਂਦਾ ਮਨ? ਹੋਰ ਤੇ ਕਿਧਰੇ ਵੀ ਨਹੀਂ ਜਾਂਦਾ। ਮਨ ਨਹੀਂ ਜੁੜਦਾ ਪਿਆ ਬਾਣੀ 'ਚ, ਕਿਉਂ ਨਹੀਂ ਜੁੜਦਾ ਪਿਆ? ਜਾਂ ਤੇ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ 'ਚ ਚਲਿਆ ਗਿਆ, ਜਾਂ ਆਉਣ ਵਾਲੇ ਸਮੇਂ ਦੀ ਚਿੰਤਾ 'ਚ। ਯਾਦਾਂ ਦੇ ਵਿੱਚ ਕੀ ਹੁੰਦਾ ਹੈ? ਦੁੱਖ ਤੇ ਸੁੱਖ। ਕੋਈ ਮਿਲਿਆ ਸੀ ਸੁੱਖ, ਉਹ ਆਪਣਾ ਅਕਸ ਛੱਡ ਗਿਆ ਸੀ, ਯਾਦ ਆਉਂਦਾ ਹੈ। ਕੋਈ ਮਿਲਿਆ ਸੀ ਦੁੱਖ, ਛੱਡ ਗਿਆ ਜ਼ਖਮ, ਯਾਦ ਆਉਂਦਾ ਹੈ। ਦੁੱਖ ਸੁੱਖ ਯਾਦ ਆਉਂਦੇ ਨੇ, ਹੋਰ ਕੀ ਯਾਦ ਆਉਂਦਾ? ਜਦ ਕੋਈ ਮਨੁੱਖ ਯਾਦਾਂ ਦੇ ਵਿੱਚ ਬੈਠਾ ਹੋਵੇ, ਬਸ ਇੱਕੋ ਹੀ ਗੱਲ ਹੈ, ਜਾਂ ਦੁੱਖਾਂ ਨੂੰ ਯਾਦ ਕਰ ਰਿਹਾ ਹੋਵੇਗਾ ਜਾਂ ਸੁੱਖਾਂ ਨੂੰ, ਹੋਰ ਕੀ ਯਾਦ ਕਰਦਾ? ਦੁੱਖ ਸੁੱਖ ਕਰਤ ਜਨਮ ਪੁਨ ਮੂਆ। ਗੁਜ਼ਰੇ ਹੋਏ ਸਮੇਂ 'ਚ ਮਨ ਕਿਉਂ ਜਾਂਦਾ ਹੈ? ਭੂਤਕਾਲ ਦੇ ਵਿੱਚ ਕਿਉਂ ਜਾਂਦਾ ਹੈ? ਗੁਜ਼ਰੇ ਹੋਏ ਸਮੇਂ ਨੂੰ ਸੰਸਕ੍ਰਿਤ ਦੇ ਵਿੱਚ ਕਹਿੰਦੇ ਨੇ ਭੂਤਕਾਲ। ਭੂਤਕਾਲ ਸਮਾਂ ਜੋ ਲੰਘ ਗਿਆ। ਇਸ ਵਾਸਤੇ ਕਹਿੰਦੇ ਨੇ ਮਨੁੱਖ ਹੋ ਕੇ ਜਿਸ ਦੀ ਸੋਚਣੀ ਮਨੁੱਖਤਾ ਤੋਂ ਥੱਲੇ ਹੋਵੇ, ਪਿੱਛੇ ਹੋਵੇ, ਉਹਨੂੰ ਕਹਿੰਦੇ ਨੇ ਪਸ਼ੂ, ਕਿਉਂਕਿ ਪਸ਼ੂ ਮਨੁੱਖ ਤੋਂ ਪਿੱਛੇ ਨੇ। ਇਹ ਤੇ ਭੂਤਕਾਲ ਨਾਲ ਜੁੜਦਾ ਪਿਆ ਵੀ ਮਨੁੱਖ ਹੁੰਦੇ ਹੋਇਆਂ ਪਸ਼ੂ ਹੈ। ਇੱਕ ਚਿੱਠੀ ਮੇਰੇ ਕੋਲ ਆਈ, ਮੈਂ ਕਿਧਰੇ 3 ਦਫਾ ਪੜ੍ਹੀ, ਸੀਸਗੰਜ ਸਾਹਿਬ ਦੀ ਗੱਲ ਹੈ। ਨਾਲ ਦੇ ਮੈਨੂੰ ਸਾਥੀ ਕਹਿਣ ਲੱਗੇ, ਗਿਆਨੀ ਜੀ ਇਸ ਤਰ੍ਹਾਂ ਨਹੀਂ ਦੇਖਿਆ ਤੁਹਾਨੂੰ, ਤੁਸੀਂ ਤੇ ਚਿੱਠੀ ਦਾ ਪਾਠ ਕਰਨ ਲੱਗ ਪਏ, ਤੀਜੀ ਦਫਾ ਪੜ੍ਹ ਰਹੇ, ਕਿਹਦੀ ਹੈ ਚਿੱਠੀ? ਮੈਂ ਕਿਹਾ ਇੱਕ ਭੂਤ ਦੀ ਆਈ ਹੈ ਚਿੱਠੀ।
ਇਸ ਵਾਸਤੇ ਪੜ੍ਹ ਰਹੇ ਹਾਂ। ਭੂਤ ਦੀ ਮੈਂ ਕਹੇ ਇਹਦੇ ਤੇ ਲਿਖਿਆ XMP, ਕਿਸੇ ਵਕਤ ਹੋਵੇਗਾ MP, ਅੱਜ ਨਹੀਂ ਹੈ। XMP ਲੋਕੀ ਲਿਖਦੇ ਨੇ ਆਪਣੇ ਲੈਟਰ ਪੈਡ ਤੇ, XMP, ex minister. ਕੋਈ ਹੱਦ ਹੋ ਗਈ, ਤੂੰ ਹੁਣ ਕੀ ਹੈ? ਛੱਡ, ਤੂੰ ਭੂਤਕਾਲ ਨਾਲ ਜੁੜਿਆ ਹੈ। ਜਿਹੜਾ ਭੂਤਕਾਲ ਨਾਲ ਜੁੜਿਆ ਹੋਵੇ ਉਹਨੂੰ ਭੂਤ ਕਹਿੰਦੇ ਨੇ। ਹੋਰ ਕੀ ਹੁੰਦਾ ਭੂਤ? ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦਾ ਬੜਾ ਭਾਰੀ ਇੱਕ ਬੋਲ, ਬੜਾ ਕੀਮਤੀ ਬੋਲ। ਬੀਤ ਗਈ ਦੀ ਯਾਦ ਪਈ ਹੱਡਾਂ ਨੂੰ ਖਾਵੇ, ਆਉਣ ਵਾਲੇ ਦਾ ਸਹਿਮ ਪਿਆ ਮਨ ਨੂੰ ਤੜਫਾਵੇ। ਜੋ ਸਮਾਂ ਲੰਘ ਗਿਆ ਉਹਦੀਆਂ ਯਾਦਾਂ ਮੇਰੀਆਂ ਹੱਡੀਆਂ ਖਾ ਰਹੀਆਂ, ਜੋ ਸਮਾਂ ਆਉਣ ਵਾਲਾ ਹੈ ਉਹਦੀ ਚਿੰਤਾ ਮੈਨੂੰ ਜਲਾਈ ਜਾ ਰਹੀ ਹੈ। ਜਦ ਵੀ ਮਨੁੱਖ ਬੈਠਾ ਹੋਵੇ ਘਰ ਦੇ ਵਿੱਚ, ਬਾਜ਼ਾਰ ਦੇ ਵਿੱਚ, ਦੁਕਾਨ ਦੇ ਵਿੱਚ, ਗੁਰਦੁਆਰੇ, ਜਾਂ ਤੇ ਮਨ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਚਾਹੁੰਦਾ ਹੈ ਜਾਂ ਆਉਣ ਵਾਲੇ ਸਮੇਂ ਦੀ ਚਿੰਤਾ ਚਾਹੁੰਦਾ ਹੈ। ਕਿੱਥੇ ਸੁਰਤ ਸ਼ਬਦ ਨਾਲ ਜੁੜਦੀ ਹੈ? ਨਹੀਂ ਜੁੜਦੀ। ਜੁੜ ਜਾਏ ਮਨੁੱਖ ਸਮਾਧੀ ਲੀਨ ਹੋ ਜਾਏਗਾ, ਜੁੜ ਜਾਏ ਜਨਮਾਂ ਜਨਮਾਂਤਰਾਂ ਦੇ ਪਾਪ ਧੁਲ ਜਾਣਗੇ। 8 ਘੰਟੇ ਪਾਠ ਕਰੇ, ਮੈਨੂੰ ਉਮੀਦ ਨਹੀਂ 1 ਮਿੰਟ ਵੀ ਮਨ ਸੁਣੇ। ਨਹੀਂ ਸੁਣਦਾ, ਨਹੀਂ ਸੁਣਦਾ। ਮੈਂ ਇਹ ਆਪਣਾ ਅਨੁਭਵ ਤੁਹਾਡੇ ਸਾਹਮਣੇ ਰੱਖਣਾ ਕਿਉਂਕਿ ਮੈਨੂੰ 45 ਸਾਲ ਹੋ ਗਏ ਨੇ ਕਥਾ ਕਰਦੇ, ਇਸ ਧਾਰਮਿਕ ਲਾਈਨ ਦੇ ਵਿੱਚ ਵਿਚਰਦੇ। ਕਿਧਰੇ ਕਰੋੜਾਂ 'ਚ ਇੱਕ ਅੱਧ ਰੱਬ ਨਾਲ ਜੁੜੀ ਹੋਈ ਆਤਮਾ ਦਿਖਾਈ ਦਿੱਤੀ ਤੇ ਕੀ ਹੈ? ਕੁਛ ਵੀ ਨਹੀਂ ਹੈ। ਇੱਕ ਮਾਲੀ 1000 ਬੂਟੇ ਲਾਵੇ ਤੇ ਸਿਰਫ ਇੱਕ ਬੂਟੇ ਨੂੰ ਫੁੱਲ ਤੇ ਫਲ ਲੱਗਣ, ਬਾਕੀ ਸਾਰੇ ਸੁੱਕ ਸੜ ਜਾਣ, ਇਹ ਮਾਲੀ ਦੀ ਕਰਾਮਾਤ ਨਹੀਂ ਹੈ। ਸ਼ਾਇਦ ਮਾਲੀ ਦੀ ਨਜ਼ਰਾਂ ਚੋਂ ਬਚ ਗਿਆ ਹੋਵੇਗਾ ਤਾਂ ਇਹ ਹਰਾ ਭਰਾ ਰਹਿ ਗਿਆ। ਕੋਈ ਇੱਕ ਅੱਧ ਜੁੜੀ ਹੋਈ ਆਤਮਾ ਜੇ ਮਿਲਦੀ ਹੈ ਤਾਂ ਮੈਂ ਅਰਜ਼ ਕਰਾਂ, ਨਾ ਰਾਗੀਆਂ ਕਰਕੇ, ਨਾ ਪ੍ਰਚਾਰਕਾਂ ਕਰਕੇ, ਨਾ ਬ੍ਰਾਹਮਣਾਂ ਕਰਕੇ, ਨਾ ਮੰਦਰ ਮਸਜਿਦ ਗੁਰਦੁਆਰਿਆਂ ਦੇ ਪ੍ਰਬੰਧਕਾਂ ਕਰਕੇ, ਉਹ ਕੋਈ ਉਸਦੇ ਪੂਰਬਲੇ ਸੰਸਕਾਰ ਨੇ ਤੇ ਖੇਡ ਬਣ ਗਈ, ਸਿਲਸਿਲਾ ਬਣ ਗਿਆ। 999 ਦਰਖਤ ਤੇ ਸੜ ਕੇ ਰਹਿ ਗਏ, ਕੁਛ ਵੀ ਨਹੀਂ ਹੈ। ਇੱਕੋ ਹੀ ਨੂੰ ਫੁੱਲ ਤੇ ਫਲ ਲੱਗੇ ਨੇ। ਦਾਵਾ ਅਗਨ ਬਹੁਤ ਤ੍ਰਿਣ ਜਾਰੇ, ਕੋਈ ਹਰਿਓ ਬੂਟ ਰਹਿਓ। ਮਹਾਰਾਜ ਕਹਿੰਦੇ ਮਨੁੱਖਤਾ ਦੇ ਚਮਨ ਦੇ ਕੋਈ ਇੱਕ ਅੱਧ ਬੂਟਾ ਹਰਾ ਭਰਾ ਦਿਖਾਈ ਦਿੰਦਾ, ਬਾਕੀ ਤੇ ਸਭ ਸੜ ਗਏ, ਗਲ ਗਏ, ਕੁਛ ਵੀ ਨਹੀਂ। ਤੇ ਇਹ ਕੋਈ ਕਰਾਮਾਤ ਵਾਲੀ ਗੱਲ ਨਹੀਂ ਹੈ। ਮਨ ਨਹੀਂ ਸੁਣਦਾ, ਮਨ ਕਤਈ ਨਹੀਂ ਸੁਣਦਾ। ਮਨ ਕਿੱਥੇ ਜਾਂਦਾ ਹੈ? ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ 'ਚ। ਕਿਉਂ ਜਾਂਦਾ ਹੈ? ਕੁਝ ਮਿਲੇ ਸਨ ਸੁੱਖ, ਆਪਣਾ ਅਕਸ ਛੱਡ ਗਏ ਨੇ, ਯਾਦ ਆਉਂਦੇ ਨੇ। ਕੁਝ ਮਿਲੇ ਸਨ ਦੁੱਖ, ਦੁੱਖ ਕੀ ਹੈ? ਜੋ ਮਿਲਿਆ ਹੋਇਆ ਸੁੱਖ ਸੀ ਚਲਾ ਗਿਆ। ਕੁਝ ਮਿਲੇ ਸਨ ਦੁੱਖ, ਚੋਟ ਪਹੁੰਚਾ ਗਏ, ਜ਼ਖਮ ਕਰ ਗਏ, ਯਾਦ ਆਉਂਦੇ।
ਜਦ ਮਨੁੱਖ ਯਾਦਾਂ ਦੇ ਵਿੱਚ ਬੈਠਾ ਹੋਵੇ, ਜਾਂ ਦੁੱਖ ਨੂੰ ਯਾਦ ਕਰ ਰਿਹਾ ਹੈ, ਸੁੱਖ ਨੂੰ, ਚਿੰਤਾ ਭਵਿਸ਼ ਦੀ, ਆਉਣ ਵਾਲੇ ਸਮੇਂ ਦੀ। ਕਿਉਂ? ਭਵਿਸ਼ ਵਿੱਚ ਸੁੱਖ ਮਿਲੇ, ਦੁੱਖ ਨਾ ਮਿਲੇ। ਜੋ ਮਿਲਿਆ ਹੋਇਆ ਹੈ, ਇਹ ਵਿਛੜੇ ਨਾ, ਜੋ ਕੋਲ ਹੈ, ਜਾਏ ਨਾ, ਇਹਦੀ ਚਿੰਤਾ ਹੈ। ਮਨ ਕਿੱਥੇ ਚਲਾ ਜਾਂਦਾ ਹੈ? ਗੁਜ਼ਰੇ ਹੋਏ ਕੱਲ ਦੇ ਵਿੱਚ, ਆਉਣ ਵਾਲੇ ਕੱਲ ਦੇ ਵਿੱਚ। ਇਹ ਭਟਕਦਾ ਹੈ ਭੂਤਕਾਲ ਦੇ ਵਿੱਚ, ਇਹ ਭਟਕਦਾ ਹੈ ਭਵਿਸ਼ ਦੇ ਵਿੱਚ। ਮਨ ਸਮੇਂ ਦੇ ਵਿੱਚ ਭਟਕਦਾ ਹੈ। ਤਨ ਨੂੰ ਸਮਾਂ ਖਾ ਜਾਏਗਾ, ਕਿਉਂ? ਸਮੇਂ ਦਾ ਹਿੱਸਾ ਹੈ ਤੇ ਸਮੇਂ ਨੂੰ ਸੰਸਕ੍ਰਿਤ ਦੇ ਵਿੱਚ ਕਹਿੰਦੇ ਨੇ ਕਾਲ। ਕਾਲ ਖਾ ਜਾਏਗਾ ਸਰੀਰ ਨੂੰ। ਕਾਲ ਅਵਤਾਰਾਂ ਦੇ ਸਰੀਰ ਨੂੰ ਖਾ ਜਾਂਦਾ ਹੈ, ਪੈਗੰਬਰਾਂ ਦੇ ਸਰੀਰ ਨੂੰ ਖਾ ਜਾਂਦਾ ਹੈ। ਕਾਲ ਪਾਏ ਬ੍ਰਹਮਾ ਬਪੁ ਧਰਾ, ਕਾਲ ਪਾਏ ਸ਼ਿਵ ਜੀ ਅਵਤਰਾ, ਕਾਲ ਪਾਏ ਕਰ ਬਿਸ਼ਨ ਪ੍ਰਗਾਸਾ, ਸਕਲ ਕਾਲ ਕਾ ਕੀਆ ਤਮਾਸਾ। ਅੱਖਾਂ ਨਾਲ ਜੋ ਦਿਖਾਈ ਦੇ ਰਿਹਾ, ਸਭ ਸਮੇਂ ਦਾ ਤਮਾਸ਼ਾ ਹੈ। ਸਮਾਂ ਖਾ ਜਾਏਗਾ ਜੋ ਕੁਝ ਵੀ ਹੈ। ਸਮਾਂ ਸਭ ਨੂੰ ਮਿਟਾ ਦੇਗਾ, ਕਾਲ ਸਭ ਨੂੰ ਮਿਟਾ ਦੇਗਾ, ਪਰ ਕਾਲ ਮਨ ਨੂੰ ਨਹੀਂ ਮਿਟਾ ਸਕਦਾ। ਕਾਲ ਦੇ ਵਿੱਚ ਮਨ ਭਟਕ ਸਕਦਾ ਹੈ, ਸਮੇਂ ਦੇ ਵਿੱਚ ਮਨ ਭਟਕ ਸਕਦਾ ਹੈ, ਸਮਾਂ ਮਨ ਨੂੰ ਮਿਟਾ ਨਹੀਂ ਸਕਦਾ। ਅਗਰ ਮਿਟਾ ਸਕੇ ਤਾਂ ਫਿਰ ਅਗਲਾ ਜਨਮ ਵੀ ਨਹੀਂ ਹੋ ਸਕਦਾ। ਮਨ ਦੂਸਰਾ ਜਨਮ ਧਾਰਨ ਕਰ ਲੈਂਦਾ, ਹੋਰ ਚੋਲਾ ਧਾਰਨ ਕਰ ਲੈਂਦਾ, ਹੋਰ ਸਰੀਰ ਧਾਰਨ ਕਰ ਲੈਂਦਾ। ਤਨ ਕਾਲ ਦਾ ਹਿੱਸਾ ਹੈ, ਮਨ ਅਕਾਲ ਦਾ ਹਿੱਸਾ ਹੈ, ਪਰ ਬਦਕਿਸਮਤੀ ਮਨ ਕਾਲ ਦੇ ਵਿੱਚ ਭਟਕਦਾ ਹੈ। ਕਿਹੜੇ ਕਾਲ ਦੇ ਵਿੱਚ ਭਟਕਦਾ ਹੈ? ਕਾਲ ਸਮਾਂ। ਕਿਹੜੇ ਸਮੇਂ 'ਚ ਭਟਕਦਾ ਹੈ? ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ, ਆਉਣ ਵਾਲੇ ਸਮੇਂ ਦੀ ਚਿੰਤਾ। ਵਰਤਮਾਨ, ਦੋ ਸਮਿਆਂ ਦੇ ਮੱਧ ਦੇ ਵਿੱਚ ਜਿਹੜਾ ਸਮਾਂ, ਉਹਨੂੰ ਵਰਤਮਾਨ ਕਹਿੰਦੇ ਨੇ। ਵਰਤਮਾਨ, ਹੁਣ ਇਸ ਵਕਤ ਵਰਤਮਾਨ। ਭਾਈ ਗੁਰਦਾਸ ਕਹਿੰਦੇ ਨੇ, ਵਰਤਮਾਨ ਵਿੱਚ ਵਰਤਦਾ ਹੋਵਨਹਾਰ ਸੋਈ ਪਰਵਾਣਾ। ਧਿਆਨ ਨਾਲ ਸੁਣਨਾ। ਵਰਤਮਾਨ ਨੂੰ ਈਰਾਨੀ ਹਾਲ ਕਹਿੰਦੇ ਨੇ, ਮਾਜ਼ੀ, ਹਾਲ, ਮੁਸਤਕਬਿਲ, ਹਾਲ। ਤੇ ਜਿਹੜਾ ਹਾਲ ਦੇ ਚ ਨਾ ਹੋਵੇ, ਇਹ ਬੇਹਾਲ ਅਸਤ, ਇਹ ਬੇਹਾਲ ਹੈ, ਇਹ ਬੇਹਾਲ ਹੈ, ਹਾਲ ਦੇ ਚ ਨਹੀਂ ਹੈ, ਇਹ ਵਰਤਮਾਨ ਦੇ ਚ ਨਹੀਂ ਹੈ, ਇਹ ਹਾਲ ਦੇ ਚ ਨਹੀਂ ਹੈ, ਇਹ ਬੇਹਾਲ ਅਸਤ। ਅਸੀਂ ਜੋ ਇੱਕ ਦੂਜੇ ਤੋਂ ਪੁੱਛਦੇ ਹਾਂ ਨਾ ਵੀ ਤੇਰਾ ਕੀ ਹਾਲ ਹੈ, ਤੇਰਾ ਕੀ ਹਾਲ ਹੈ, ਦਰਅਸਲ ਅਰਥ ਖੋ ਗਏ ਨੇ, ਅਸਲੀ ਗੱਲ ਖੋ ਗਈ ਹੈ। ਤੂੰ ਵਰਤਮਾਨ ਦੇ ਚ ਹੈ ਕਿ ਨਹੀਂ, ਕਿ ਮਾਜ਼ੀ ਦੀਆਂ ਯਾਦਾਂ 'ਚ ਉਲਝਿਆ ਹੋਇਆ ਹੈ, ਕਿ ਭਵਿਸ਼ ਦੀ ਚਿੰਤਾ 'ਚ ਫਸਿਆ ਹੋਇਆ ਹੈ? ਤੂੰ ਹਾਲ ਦੇ ਚ ਹੈ ਕਿ ਨਹੀਂ, ਵਰਤਮਾਨ ਦੇ ਚ ਹੈ ਕਿ ਨਹੀਂ? ਜਦ ਮਨੁੱਖ ਯਾਦਾਂ ਦੇ ਵਿੱਚ ਬੈਠਾ ਹੋਵੇ, ਜਾਂ ਦੁੱਖ ਨੂੰ ਯਾਦ ਕਰ ਰਿਹਾ ਹੈ, ਸੁੱਖ ਨੂੰ, ਚਿੰਤਾ ਭਵਿਸ਼ ਦੀ, ਆਉਣ ਵਾਲੇ ਸਮੇਂ ਦੀ।